ਮੈਂ ਅਮਨ ਗਰਗ, National President, All India Anti Terrorist Anti Crime Front। ਅੱਜ ਅਸੀਂ ਸਾਡੇ ਇੰਡੀਆ ਦੇ ਜੋ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਸ਼੍ਰੀ ਰਜਿੰਦਰਪਾਲ ਆਨੰਦ, ਸਾਬਕਾ DSP and President Punjab Police Welfare Punjab ਜੀ ਦੀ ਰਿਕਮੈਂਡੇਸ਼ਨ ਉੱਤੇ ਅੱਜ ਅਸੀਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਆਏ ਹਾਂ, ਜਿੱਥੇ ਸਾਡੇ ਬਹੁਤ ਹੀ ਓਨਰੇਬਲ ਸ਼੍ਰੀ ਪੰਕਜ ਭਾਰਦਵਾਜ ਜੀ ਨੇ ਸਾਡੇ ਨਾਲ ਜੁਆਇਨ ਹੋਣ ਲਈ ਆਪਣੀ ਇੱਛਾ ਜ਼ਾਹਿਰ ਕੀਤੀ ਸੀ। ਅਸੀਂ ਅੱਜ ਉਹਨਾਂ ਨੂੰ ਜੁਆਇਨ ਕਰਾਉਣ ਲਈ ਇੱਥੇ ਪੁੱਜੇ ਹਾਂ। ਇਹ ਸਾਡੇ ਲਈ ਬਹੁਤ ਹੀ ਪ੍ਰਾਈਡ ਦੀ ਗੱਲ ਹੈ ਕਿ ਇੱਕ ਇੰਨੀ ਪ੍ਰੋਮੀਨੈਂਟ ਪਰਸਨੈਲਿਟੀ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਲੀਗਲ ਡਾਇਨਾਮਾਈਟ ਨੇ, ਜਿਨ੍ਹਾਂ ਨੇ ਆਪਣੀ ਵਕਾਲਤ ਦੇ ਫੀਲਡ ਦੇ ਵਿੱਚ ਬਹੁਤ ਲੀਡਿੰਗ ਕੇਸਿਸ ਹੁਣ ਤੱਕ ਡੀਲ ਕੀਤੇ ਨੇ ਤੇ ਬਹੁਤ ਲੰਬੇ ਸਮੇਂ ਤੋਂ ਇਹ ਆਪਣੀਆਂ ਸੇਵਾਵਾਂ, ਆਪਣੀ ਸਰਵਿਸਿਜ਼ ਸੁਸਾਇਟੀ ਲਈ, ਪੰਜਾਬ ਵਾਸਤੇ ਤੇ ਸਾਡੇ ਦੇਸ਼ ਭਾਰਤ ਵਾਸਤੇ ਦਿੰਦੇ ਆ ਰਹੇ ਨੇ। ਤੇ ਮੈਨੂੰ ਇਸ ਗੱਲ ਦਾ ਪੂਰਨ ਵਿਸ਼ਵਾਸ ਹੈ ਤੇ ਪੂਰਾ ਮੈਨੂੰ ਇਸ ਚੀਜ਼ ਦਾ ਹਾਈ ਕੌਨਫੀਡੈਂਸ ਆ ਕਿ ਇਹਨਾਂ ਦੇ ਆਉਣ ਨਾਲ ਇਹ ਸਾਡੇ ਫਰੰਟ ਲਈ ਟੋਰਚ ਬੀਅਰਰ ਦੀ ਤਰ੍ਹਾਂ ਕੰਮ ਕਰਨਗੇ। ਆਪਣੇ ਇਨੋਵੇਟਿਵਸ ਅਪਰੋਚ ਨਾਲ ਸਾਨੂੰ ਇਹ ਗਾਈਡ ਕਰਨਗੇ, ਕਿਉਂਕਿ ਇਹ ਉਮਰ ਦੇ ਵਿੱਚ ਵੀ ਮੇਰੇ ਤੋਂ ਵੱਡੇ ਨੇ ਤੇ ਇਹਨਾਂ ਦਾ ਐਕਸਪੀਰੀਅੰਸ ਵੀ ਬਹੁਤ ਜ਼ਿਆਦਾ ਹੈ ਵਕਾਲਤ ਦੇ ਫੀਲਡ ਦੇ ਵਿੱਚ। ਸੋ ਅਸੀਂ ਇਹਨਾਂ ਨੂੰ ਆਪਣੇ ਫਰੰਟ ਦੇ ਵਿੱਚ as a senior national legal president ਲੈ ਕੇ ਆਏ ਹਾਂ, ਐਡਵਾਈਜ਼ਰ ਲੈ ਕੇ ਆਏ ਹਾਂ, ਲੀਗਲ ਐਡਵਾਈਜ਼ਰ। ਤੇ ਇਹਨਾਂ ਦੇ ਪੋਜ਼ਿਟਿਵ ਅਪਰੋਚ ਨਾਲ ਤੇ ਇਹਨਾਂ ਦੀ ਗਾਈਡੈਂਸ ਨਾਲ ਸਾਨੂੰ ਬਹੁਤ ਵੱਡਾ, ਇਸ ਫਰੰਟ ਨੂੰ ਬਹੁਤ ਵੱਡਾ ਫਾਇਦਾ ਹੋਏਗਾ। ਮੈਂ ਇਹਨਾਂ ਦਾ ਫਰੰਟ ਦੇ ਵਿੱਚ ਆਉਣ ਲਈ ਨਿੱਘਾ ਸਵਾਗਤ ਕਰਦਾ ਹਾਂ। ਜੈ ਹਿੰਦ, ਜੈ ਭਾਰਤ।
Wait, please.
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ DSP, advocate, state president, Punjab Police Family Welfare Association Punjab, ਕੌਮੀ ਸੀਨੀਅਰ ਮੀਤ ਪ੍ਰਧਾਨ, All India Anti Terrorist Anti Crime Front। ਭਰਾਓ, ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਫਰੰਟ ਨੂੰ ਸਾਡੇ ਭਰਾ ਜਿਨ੍ਹਾਂ ਦਾ ਬਹੁਤ ਹਾਈ ਕੋਰਟ ਦੇ ਵਿੱਚ ਵੱਡਾ ਰੁਤਬਾ ਹੈ ਔਰ ਤਕਰੀਬਨ 32 ਸਾਲ ਤੋਂ ਇੱਥੇ ਪ੍ਰੈਕਟਿਸ ਕਰ ਰਹੇ ਨੇ, ਪੰਕਜ ਭਾਰਦਵਾਜ ਜੀ ਅੱਜ ਸਾਡੇ ਫਰੰਟ ਨੂੰ ਇਹਨਾਂ ਨੇ ਜੁਆਇਨ ਕੀਤਾ ਹੈ। ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਸਾਡੇ ਫਰੰਟ ਦੇ ਨੈਸ਼ਨਲ ਚੀਫ ਖੜੇ ਨੇ ਅਮਨ ਗਰਗ ਜੀ ਤੇ ਸਾਡੀ ਸਾਰੀ ਟੀਮ ਖੜੀ ਹੈਗੀ ਹੈ। ਪਟਿਆਲੇ ਤੋਂ ਸਪੈਸ਼ਲ ਤੌਰ ਤੇ ਅੱਜ ਅਸੀਂ ਇਹਨਾਂ ਨੂੰ ਆਪਣੇ ਫਰੰਟ ਨੂੰ ਜੁਆਇਨ ਕਰਾਉਣ ਲਈ ਇੱਥੇ ਆਏ ਹਾਂ ਔਰ ਸਾਡੇ ਫਰੰਟ ਨੂੰ ਇਹਨਾਂ ਨੇ ਅੱਜ National Senior Chief Advisor, Chief Legal Advisor join ਕੀਤਾ ਹੈ ਔਰ ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਫਰੰਟ ਲਈ ਇਹ ਜੀ ਜਾਨ ਨਾਲ ਕੰਮ ਕਰਨਗੇ। ਔਰ ਮੈਂ ਸਾਡੇ ਫਰੰਟ ਦਾ ਜੋ ਮੋਟਿਵ ਹੈ, ਉਹ ਵੀ ਤੁਹਾਨੂੰ ਦੱਸ ਦਿੰਦਾ। ਸਾਡਾ ਫਰੰਟ ਦੇਸ਼ ਦੀ ਏਕਤਾ ਤੇ ਅਖੰਡਤਾ, ਆਪਸੀ ਭਾਈਚਾਰੇ ਨੂੰ ਇਕੱਠਾ ਰੱਖਣ ਲਈ ਕੰਮ ਕਰਦਾ ਤੇ ਜਿਹੜੀਆਂ ਸ਼ਕਤੀਆਂ ਸਾਡੇ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ, ਇਹਦੇ ਟੁਕੜੇ ਕਰਨਾ ਚਾਹੁੰਦੀਆਂ ਨੇ, ਜਿਵੇਂ ਕਿ ਗੁਰਪਤਵੰਤ ਸਿੰਘ ਪੰਨੂ ਹੋਣੀ ਇੰਟਰਨੈਸ਼ਨਲ ਅੱਤਵਾਦੀ ਨੇ, ਅਸੀਂ ਉਹਨਾਂ ਦੀਆਂ ਕੋਝੀਆਂ ਸਾਜ਼ਿਸ਼ਾਂ ਨੂੰ ਨਾਕਾਮ ਕਰਨ ਲਈ ਕੰਮ ਕਰਦੇ ਹਾਂ ਔਰ ਆਪਣੇ ਪਿਆਰੇ ਦੇਸ਼ ਭਾਰਤ ਦੀ ਤਰੱਕੀ ਲਈ ਕੰਮ ਕਰਦੇ ਹਾਂ। ਸੋ ਅੱਜ ਸਾਡੇ ਨਾਲ ਇਹਨਾਂ ਨੇ ਜੁਆਇਨ ਕੀਤਾ ਹੈ ਔਰ ਇਹਨਾਂ ਦੇ ਜੁਆਇਨ ਕਰਨ ਨਾਲ ਸਾਡੇ ਫਰੰਟ ਨੂੰ ਹੋਰ ਤਾਕਤ ਮਿਲੇਗੀ। ਅਸੀਂ ਦੇਸ਼ ਵਿਰੋਧੀ ਸ਼ਕਤੀਆਂ ਦੇ ਖਿਲਾਫ ਹੋਰ ਤਕੜੇ ਹੋ ਕੇ ਕੰਮ ਕਰ ਸਕਾਂਗੇ। ਔਰ ਮੈਂ ਅੱਜ ਆਪਣੇ ਵੱਲੋਂ ਵੀ, ਆਪਣੀਆਂ ਸੰਸਥਾਵਾਂ ਵੱਲੋਂ ਵੀ ਦਿਲ ਦੀਆਂ ਗਹਿਰਾਈਆਂ ਤੋਂ ਪੰਕਜ ਭਾਰਦਵਾਜ ਜੀ ਦਾ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਬਹੁਤ-ਬਹੁਤ ਵਧਾਈ ਵੀ ਦਿੰਦਾ ਹਾਂ ਔਰ ਬੜੀ ਵੱਡੀ ਇਹਨਾਂ ਤੋਂ ਆਸ ਵੀ ਰੱਖਦਾ ਹਾਂ ਕਿ ਸਾਡੇ ਫਰੰਟ ਲਈ ਇਹ ਦਿਲੋਂ ਜਾਨ ਤੋਂ ਦਿਨ ਰਾਤ ਇੱਕ ਕਰਨਗੇ ਔਰ ਸਾਡੇ ਫਰੰਟ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ। ਭਾਰਤ ਮਾਤਾ ਕੀ ਜੈ ਹੋ, ਭਾਰਤ ਮਾਤਾ ਕੀ ਜੈ ਹੋ।
ਪੰਕਜ ਭਾਰਦਵਾਜ, ਹਾਈ ਕੋਰਟ 'ਚ ਮੈਨੂੰ 32 ਸਾਲ ਹੋ ਗਏ ਵਕਾਲਤ ਕਰਦੇ ਹੋਏ ਤੇ ਸ਼੍ਰੀ ਰਜਿੰਦਰਪਾਲ ਆਨੰਦ ਜਿਹੜੇ ਡੀਐਸਪੀ ਰਿਟਾਇਰ ਹੋਏ ਨੇ, ਇਹਨਾਂ ਦਾ ਮੇਰਾ ਇੰਨਾ ਪੁਰਾਣਾ ਯਾਰਾਨਾ ਹੈ, 25 ਸਾਲ ਪੁਰਾਣਾ ਸਾਡਾ ਯਾਰਾਨਾ ਵੀ ਹੈ। ਮੈਂ ਇਹਨਾਂ ਦਾ ਵਕੀਲ ਵੀ ਰਿਹਾ ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਆਨੰਦ ਸਾਹਿਬ ਇਸ ਵੇਲੇ ਦੇਸ਼ ਲਈ ਬਹੁਤ ਵੱਡਾ ਕੰਮ ਕਰ ਰਹੇ ਨੇ, ਕਈ ਸੰਸਥਾਵਾਂ ਨਾਲ ਜੁੜੇ ਹੋਏ ਨੇ, ਮੈਂ ਪਹਿਲੇ ਤਾਂ ਸਭ ਤੋਂ ਪਹਿਲੇ ਉਹਨਾਂ ਦਾ thank you ਕਰਨਾ ਕਿ ਉਹ ਹਾਈ ਕੋਰਟ ਆਏ, ਨਾਲ ਅਮਨ ਜੀ ਦਾ ਤੇ ਨਾਲ ਤੁਹਾਡੀ ਸਾਰੀ ਟੀਮ ਦਾ। ਜਿਹੜਾ ਤੁਸੀਂ ਮੈਨੂੰ ਮਾਣ ਬਖਸ਼ਿਆ, ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹੋ ਹੀ ਕਹਿ ਸਕਦਾ ਕਿ ਜੋ ਕੁਝ ਵੀ ਮੈਂ ਕਰ ਸਕਦਾ ਹੋਵਾਂਗਾ ਤਨ ਮਨ ਧਨ ਨਾਲ ਇਸ ਸੰਸਥਾ ਲਈ, ਆਪਣੇ ਦੇਸ਼ ਲਈ, ਕਿਉਂਕਿ ਇਹ ਸੰਸਥਾ ਮਤਲਬ ਦੇਸ਼ ਦਾ ਇੱਕ ਪਾਰਟ ਹੈ, ਮੈਂ ਉਹ ਜ਼ਰੂਰ ਕਰਾਂਗਾ। ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਗੱਲ ਹੋਵੇ, ਜਦੋਂ ਮਰਜ਼ੀ ਮੈਨੂੰ ਇਸ ਸੰਸਥਾ ਦੇ ਲੋਕ ਬੁਲਾਉਣਗੇ ਜਾਂ ਸੁਸਾਇਟੀ 'ਚੋਂ ਕੁਝ ਵੀ ਲੋੜ ਹੋਏਗੀ, ਮੈਂ ਸਿਰ ਧੜ ਦੀ ਬਾਜੀ ਲਗਾ ਕੇ ਨਾਲ ਹੋਊਂਗਾ। Thank you.
ਇਹ ਫੋਟੋ ਜੀ, ਗਰੁੱਪ ਫੋਟੋ।
ਆ ਜਾਓ ਬੇਟਾ।
One group photo.
ਵੀ ਡਾਲ thank you.
ਥੋੜਾ ਕਲੋਜ਼ ਹੋ ਜਾਓ, ਥੋੜਾ ਥੋੜਾ ਜਿਹਾ close. Yes please, yes please. ਪਟਕਾ ਪਾ ਦਿਓ। ਕੁਝ ਬਰੀਫ ਕਰਨਾ ਹੈ?